ਆਂਡਿਆਂ ਤੋਂ ਜਿਹੜੀਆਂ ਮਾਦੀਆਂ ਨਰ ਬੰਦ ਹੁੰਦੇ ਆ, ਉਹਨਾਂ ਦੀ ਦਵਾਈ ਦੋਨਾਂ ਤੇ ਕੰਮ ਕਰੂ, ਨਰਾਂ ਤੇ ਵੀ ਤੇ ਮਾਦੀਆਂ ਤੇ ਬਾਈ ਸੌ ਪਰਸੈਂਟ ਰਿਜ਼ਲਟ ਨਿਕਲੂਗਾ। ਤੁਸੀਂ ਦੇ ਕੇ ਦੇਖਿਓ। ਜਿਹੜੇ ਬਾਈ ਕਹਿੰਦੇ ਨਾ ਸਾਡੀਆਂ ਕਬੂਤਰੀਆਂ ਨਹੀਂ ਬਾਈ ਚੱਲਦੀਆਂ, ਠੀਕ ਆ, ਜੇ ਦਸ ਬੰਦ ਹੋਈਗਾ ਕਿ ਬਾਈ ਜਿਹੜੀ ਕਣਕ ਆ ਵੀ ਆਪਾਂ ਜਿਹੜੀ ਨਵੀਂ ਕਣਕ ਆ ਆਪਾਂ ਕਦੋਂ ਪਾ ਸਕਦੇ ਆ, ਹਨਾ ਬਾਈ? ਵੈਸੇ ਤਾਂ ਜਿਹੜੀ ਨਵੀਂ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਤੇ ਕਬੂਤਰ ਜਿਹੜਾ ਦਵਾਈ ਦਵਾਈ ਦੇਣ ਵਾਲੀ ਸੀ, ਉਹ ਦਵਾਈ ਲਾਤੀ। ਵੈਰੀਵਨ ਦਾ ਟੀਕਾ ਇੱਕ ਦੋ ਦੇ ਨਹੀਂ ਲਾਇਆ ਸੀ ਕੱਲ, ਉਹ ਵੀ ਲਾਤਾ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਸਿੱਲੀ ਕਣਕ ਨਾ ਪਾਇਆ ਕਰੋ। ਬਾਈ ਮੈਂ ਸਿੱਲੀ ਨਹੀਂ ਪਾਉਂਦਾ ਆਪਾਂ ਕਦੀ ਵੀ, ਉਹ ਤਾਂ ਮੈਂ ਵੀ ਵਿੱਚ ਕਹਿੰਦਾ ਹੁੰਦਾ ਵੀ ਗਿੱਲਾ ਦਾਣਾ ਨਹੀਂ ਪਾਉਣਾ ਬਾਈ। ਉਹ ਇੱਥੇ ਆਪਾਂ ਸਿੱਲਾ ਸਿੱਲਾ ਚੱਕ ਕੇ ਅੰਦਰ ਸੁਕਾਈ ਦਾ, ਕਿਉਂਕਿ ਜੇ ਧੁੱਪੇ ਸੁਕਾ ਲਈਏ ਨਾ ਬਾਈ ਸਾਰਾ ਹੀ ਦਾਣਾ, ਤੇ ਉਹ ਗਰਮੀ ਫੇਰ ਦੁਬਾਰਾ ਧੁੱਪ ਨਾ ਉੱਦਾਂ ਹੀ ਪੈ ਜਾਂਦੀ ਦਾਣੇ ਦੇ ਵਿੱਚ। ਇਸ ਕਰਕੇ ਉਹ ਦਾਣਾ ਆਪਾਂ ਬਾਹਰ ਸੁਕਾਈ, ਅੰਦਰ ਸੁਕਾਈ ਦਾ ਛਾਵੇਂ ਰੱਖ ਕੇ। ਪਹਿਲਾਂ ਇੱਥੇ ਪਾਣੀ ਸੁਕਾ ਲਈਦਾ ਕਣਕ ਦਾ, ਸਿੱਲੀ ਸਿੱਲੀ ਚੱਕ ਕੇ ਤੇ ਅੰਦਰ ਸੁਕਾ ਕੇ ਖੁੱਡੇ 'ਚ ਫੇਰ ਦਾਣਾ ਬਾਈ ਪਾਈਦਾ ਹੁੰਦਾ। ਤੇ ਹੋਰ ਵੀ ਬਾਈਆਂ ਦੇ ਬਹੁਤ ਕਮੈਂਟ ਆਏ ਆ, ਠੀਕ ਆ, ਸਾਰੇ ਕਮੈਂਟਾਂ ਦੇ ਜਵਾਬ ਦੇਵਾਂਗੇ। ਤੇ ਆਜੋ ਬਾਬੇ, ਪਹਿਲਾਂ ਅੱਜ ਦੀ ਵੀਡੀਓ ਕਰੀਏ ਸ਼ੁਰੂ। ਤੇ ਸ਼ੁਰੂ ਕਰ ਮਤਲਬ ਸ਼ੁਰੂ ਕਰ ਲਈ ਆ, ਹੁਣ ਗਾਂਹ ਵਧੀਆ ਹੋਰ ਕੰਮ ਕਰੀਏ ਜੋ ਜੋ ਕਰਨ ਵਾਲਾ, ਹਨਾ। ਅੱਜ ਸ਼ਹਿਰ ਜਾਣ ਦਾ ਵੀ ਮੇਰਾ ਸੀਨ ਬਣਦਾ, ਉਹਨਾਂ ਦੀ ਚਿੜੇ ਜੇ ਲੈ ਕੇ ਆਈਏ, ਹਨਾ, ਕੱਲੀਆਂ ਚਿੜੀਆਂ ਹੀ ਚਿੜੀਆਂ ਆ। ਤੇ ਇੱਕ ਦੋ ਕੁ ਚਿੜੀਆਂ ਉਹ ਫਿਰ ਵਿੱਚ ਵੜ ਕੇ ਬੱਚੇ ਬੁੱਚੇ ਮਾਰ ਦਿੰਦੀਆਂ। ਜਿਹੜਾ ਬੱਚਾ ਨਿਕਲਿਆ ਸੀ ਉਹ ਵੀ ਉਹਨਾਂ ਨੇ ਲੜ ਲੁੜ ਕੇ ਮਾਰ ਦਿੱਤਾ, ਹਨਾ। ਉਹ ਵਿੱਚ ਵੜਦੀਆਂ ਜਾ ਜਾ ਕੇ ਹੋਰ ਜਾਂਦੀਆਂ, ਮਤਲਬ ਦੋ ਹੀ ਚਿੜੇ ਆ ਤੇ ਪੰਜ ਖਰੇ ਛੇ ਚਿੜੀਆਂ ਆ ਵਿੱਚ। ਤੇ ਆਇਓ ਬਾਬਿਓ, ਕਰੀਏ ਹਨਾ ਦਾਣਾ ਦੂਣਾ ਧੋ ਕੇ ਪਹਿਲਾਂ ਮਾੜਾ ਜਿਹਾ ਸੁਕਾ ਕੇ ਤੇ ਫਿਰ ਅੰਦਰ ਸੁਕਾਉਣਾ ਉਹਨੂੰ ਸ਼ਾਮ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲੋ ਜੀ ਬਾਬਿਓ, ਆ ਕੇ ਕੈਮਰੇ ਉੱਪਰ। ਸਵੇਰ ਦੇ ਕੱਖ ਨਹੀਂ ਕੀਤਾ, ਅੱਜ ਬੈੱਡ ਹੀ ਤੋੜਿਆ ਆਪਾਂ, ਹਨਾ। ਦੋ ਢਾਈ ਵਜੇ ਦਾ ਟਾਈਮ ਹੋ ਗਿਆ ਤੇ ਸਿਹਤ ਸੂਜੀ ਇੱਦਾਂ, ਮਤਲਬ ਸਵੇਰੇ ਨਾ ਥੋੜਾ ਥੱਕ ਥੁੱਕ ਜਿਹਾ ਹੋ ਗਿਆ, ਕੰਮ ਕੁਮ ਕਰਦੇ ਸੀਗੇ ਤੇ ਖੁੱਡਿਆਂ ਦੀ ਸਫਾਈ ਸਫੂਈ ਕੀਤੀ ਜਾਂ ਏ ਟੂ ਜ਼ੈਡ, ਹਨਾ, ਸਾਰਾ ਹੀ ਕੀਤਾ। ਫਿਰ ਮੈਂ ਆਇਆ ਨਹੀਂ ਕੋਠੇ ਤੇ, ਤੇ ਵੀਡੀਓ ਵੀ ਨਹੀਂ ਸ਼ੂਟ ਕੀਤੀ ਸੀਗੀ। ਤੇ ਕਬੂਤਰਾਂ ਨੂੰ ਦਵਾਈ ਦਵਾਈ ਜਿੱਦਾਂ ਵੀ ਆ ਦੇ ਦੂ ਦਿੱਤੀ ਸੀ। ਤੇ ਲਓ ਬਾਬੇ, ਕਮੈਂਟਾਂ ਦੇ ਜਵਾਬ ਪਹਿਲਾਂ ਅੱਜ ਸ਼ੁਰੂ ਜੀ ਦਿੰਨੇ ਆ, ਹਨਾ, ਬਾਕੀ ਦੀ ਵੀਡੀਓ ਕਰਦੇ ਆ ਬਾਅਦ ਚੋਂ। ਤੇ ਜਿਨ੍ਹਾਂ ਵੀ ਵੀਰਾਂ ਦੇ ਬਾਈ ਕਮੈਂਟ ਸੀ, ਇੱਕ ਬਾਈ ਕਹਿੰਦਾ ਸੀ ਯਾਰ ਤੁਸੀਂ ਤੀਹ ਪੈਂਤੀ ਦਾ ਦਵਾਈਆਂ ਦਿਖਾਤੀਆਂ, ਹਨਾ, ਦੋ ਚੌ ਦਿਨਾਂ 'ਚ ਵੀ ਸਮਝ ਕੇ ਇਹੀ ਤਾਂ ਉੱਦਾਂ ਮਤਲਬ ਹਨਾ ਕਨਫਿਊਜ਼ ਹੋ ਗਏ। ਬਾਈ ਜਿਹੜੀ ਵੀ ਮੈਡੀਸਨ ਮੈਂ ਦੱਸੀ ਹੁੰਦੀ ਆ ਨਾ, ਪਹਿਲਾਂ ਉਹ ਮੈਂ ਦੱਸਦਾ ਹੁੰਦਾ ਆਪਾਂ ਕਾਹਤੋਂ ਦੇਣ ਲੱਗੇ ਆ। ਹੁਣ ਜਿਹੜੀਆਂ ਜਿਹੜੀਆਂ ਮੈਡੀਸਨ ਆ ਬਾਈ, ਜਿੱਦਾਂ ਹੁਣ ਜਿਹੜੀ ਰਾਣੀ ਖੇਤ ਦੀ ਬਿਮਾਰੀ ਵਾਲੀ ਆਪਾਂ ਲਾਈ ਲਕਵੇ ਦੀ, ਹਨਾ, ਉਹ ਤਾਂ ਬਾਈ ਲੱਗਣੀ ਆ ਨਾ, ਉਹ ਜਿੱਥੇ ਦਾ ਟਾਈਮ ਆ ਜਦੋਂ ਆ ਕੇ, ਜਿੱਦਾਂ ਹੁਣ ਕੱਲ ਠੰਡਾ ਸੀ, ਹਨਾ, ਉਹ ਠੰਡੇ 'ਚ ਲੱਗਦੀ ਹੁੰਦੀ ਬਾਈ। ਬਾਹਲਾ ਗਰਮੀ ਉਹ ਗਰਮ ਹੁੰਦੀ ਆ ਬਾਹਲੀ, ਆਪਾਂ ਗਰਮੀ 'ਚ ਨਹੀਂ, ਲੋਕੀ ਲਾਈ ਜਾਂਦੇ ਆ ਪਰ ਆਪਾਂ ਗਰਮੀ 'ਚ ਨਹੀਂ ਲਾ ਸਕਦੇ, ਉਹ ਗਰਮ ਹੁੰਦੀ ਦਵਾਈ, ਠੀਕ ਆ। ਬਾਕੀ ਹਰ ਇੱਕ ਦਾ ਆਪਣਾ ਆਪਣਾ ਤਜਰਬਾ, ਤੇ ਮੈਂ ਨਹੀਂ ਲਾਉਂਦਾ ਬਾਈ, ਮੈਂ ਠੰਡੀ ਹੋਈ ਉਹ ਠੰਡੇ ਜਿਹੇ ਮੌਸਮ 'ਚ ਹੀ ਆਪਾਂ ਲਾਈ ਦੀ, ਹਨਾ। ਤੇ ਮੈਂ ਉਹ ਇੰਤਜ਼ਾਰ ਜਿਹਾ ਕਰਦੇ, ਮੈਂ ਕਿਹਾ ਠੰਡਾ, ਪਹਿਲਾਂ ਮੀਂਹ ਮੂੰਹ ਪੈਂਦੇ ਸੀ, ਮੀਂਹ ਪੈਂਦੇ 'ਚ ਮੈਂ ਉੱਦਾਂ ਨਹੀਂ ਲਾਈ, ਹਨਾ, ਕਬੂਤਰ ਤਾਂ ਅੱਗੇ ਖਿੱਚੇ ਪਏ ਸੀ ਸਾਰੇ ਹੀ, ਤੇ ਉਹ ਹੁੰਦੀ ਵੀ ਤੇਜ਼ ਆ, ਉਹ ਲਾਈ, ਠੀਕ ਆ। ਫਿਰ ਵੈਰੀਵਨ ਦਾ ਜਿਹੜਾ ਟੀਕਾ ਸੀ ਬਾਈ, ਉਹ ਉਹ ਲਾਇਆ ਤਾਕਤ ਤੋਂ ਬਾਈ, ਵਿਟਾਮਿਨ ਬੀ ਹੁੰਦਾ ਉਹ, ਠੀਕ ਆ। ਉਹ ਕਾਹਦੇ ਵਾਸਤੇ ਲਾਏ ਬਾਈ? ਜਿਹੜੇ ਆਹ ਬਿੰਗੇ ਬੁੰਗੇ ਟੇਢੇ ਹੋਏ ਨਾ, ਉਹਨਾਂ ਸਿੱਧੇ ਹੋ ਜਾਣਗੇ ਬਾਈ ਸਾਰੇ ਹੀ, ਹਨਾ। ਬਹੁਤ ਵਧੀਆ ਰਿਜ਼ਲਟ ਆ ਉਹਦਾ, ਤਾਕਤ ਤੋਂ ਹੁੰਦਾ ਉਹ। ਤੇ ਵਿਟਾਮਿਨ ਬੀ ਬਹੁਤ ਜ਼ਰੂਰੀ ਕਬੂਤਰਾਂ 'ਚ, ਜਿੱਦਾਂ ਹਰ ਇੱਕ ਤਰ੍ਹਾਂ ਦਾ ਇਹ ਵਿਟਾਮਿਨ ਬਾਈ ਸਾਰੇ ਸਰੀਰ ਲਈ ਵਧੀਆ ਹੀ ਹੁੰਦਾ ਨਾ, ਹਰ ਇੱਕ ਚਾਹੀਦਾ ਹੀ ਚਾਹੀਦਾ। ਮਤਲਬ ਜੇ ਕਿਸੇ ਵੀ ਵਿਟਾਮਿਨ ਦੀ ਕਮੀ ਆ ਸਕਦੀ, ਆਪਾਂ ਸਾਰੇ ਵਿਟਾਮਿਨ ਵਰਤ ਸਕਦੇ ਹਾਂ। ਫਿਰ ਬਾਈ ਜਿਹੜਾ ਮੈਂ ਪੀਲਾ ਪੈਕਟ ਦੱਸਿਆ ਪਹਿਲਾਂ ਤੁਹਾਨੂੰ, ਜਿਹੜੀਆਂ ਦਵਾਈਆਂ ਦੱਸੀਆਂ ਬਾਈ, ਉਹ ਹੈਗੀ ਪੇਟ ਦੀ ਇਨਫੈਕਸ਼ਨ ਤੋਂ। ਇਹ ਹੈਗੀ ਜਿਹੜੀ ਉਹਨਾਂ ਦੀ ਆਪਾਂ ਕਮਜ਼ੋਰੀ ਚੱਕੀ ਜਾਂ ਕਿੱਦਾਂ ਵੀ ਬਾਈ ਇਹ ਉਧਰ ਨੂੰ ਚੱਲ ਗਈ ਜਾਂ ਬਿਮਾਰੀ ਤੋਂ ਰੁਕਿਆ ਰਾਣੀ ਖੇਤ ਦਾ ਹਨਾ, ਉਹ ਹੋ ਗਿਆ। ਇਹ ਅਲੱਗ ਬਿਮਾਰੀਆਂ ਬਾਈ, ਮੈਂ ਸਾਰਾ ਦੱਸਦਾ ਹੁੰਦਾ। ਜਿਹੜੀ ਉਹ ਪੀਲਾ ਪੈਕਟ ਤੁਹਾਨੂੰ ਮੈਂ ਦੱਸਿਆ ਸੀ ਹਨਾ, ਤੇ ਇੱਕ ਤੁਹਾਨੂੰ ਟੈਰਾਮਾਈਸਿਨ ਦਾ ਜਿਹੜਾ ਪਾਊਡਰ ਦਿਖਾਇਆ ਸੀ ਬਾਈ, ਉਹ ਆ ਗਏ ਆ ਰੇਸ਼ੇ ਜ਼ੁਕਾਮ ਤੋਂ ਜਾਂ ਇਨਫੈਕਸ਼ਨ ਪੇਟ ਦੀ, ਪਾਣੀ ਵਾਲੀਆਂ ਬਿੱਠਾਂ ਮਾਰਦੇ ਉਹਨਾਂ ਤੋਂ। ਬਰੂਟਨ ਤੇ ਜਿਹੜਾ ਬਿਮਰਲ ਆ, ਬਿਮਰਲ ਬਾਈ ਮਲਟੀ ਵਿਟਾਮਿਨ ਆ। ਜਿਹੜੀ ਬਰੂਟਨ ਦਿਖਾਈ ਬਾਈ, ਠੀਕ ਆ, ਉਹ ਬਾਹਲੀ ਘੈਂਟ ਚੀਜ਼ ਆ ਹਨਾ ਬਾਈ, ਪਾ ਕੇ ਦੇਖਿਓ ਤੁਸੀਂ, ਤੁਹਾਨੂੰ ਪਤਾ ਲੱਗ ਜਾਊਗਾ। ਇਹ ਲੋੜ ਤੋਂ ਲੋੜ ਵਰਤੀ ਦੀਆਂ ਹੁੰਦੀਆਂ। ਮੈਂ ਤੁਹਾਡੇ ਸਾਹਮਣੇ ਕੱਲ੍ਹ ਹੀ ਲੈ ਕੇ ਆਇਆ। ਜੇ ਆਪਾਂ ਆਵਾਗੁਣ ਦਵਾਈਆਂ ਦੇਣੀਆਂ ਹੋਣ ਤਾਂ ਬਾਈ ਘਰੇ ਹੀ ਰੱਖੀਏ, ਠੀਕ ਆ। ਜਿਹੜੀ ਦਵਾਈ ਦੀ ਆਪਾਂ ਨੂੰ ਲੋੜ ਪੈਂਦੀ ਮੈਂ ਉਹੀ ਲੈ ਕੇ ਆਉਣਾ ਹੁੰਦਾ, ਆਵਾਗੁਣ ਮੈਂ ਲਿਆਉਂਦਾ ਨਹੀਂ ਹੁੰਦਾ। ਤੇ ਬਾਕੀ ਬਾਈ ਜਿੱਦਾਂ ਹੋਰ ਵੀ ਬਾਈਆਂ ਦੇ ਕਈਆਂ ਦੇ ਫੋਨ ਆਉਂਦੇ ਸੀ, ਇੱਕ ਹੋਰ ਬਾਈ ਵੀਰ ਦਾ ਫੋਨ ਆਇਆ ਸੀ ਹਨਾ ਵੀ ਆਪਾਂ ਨੂੰ ਬਾਈ ਜੋੜੇ ਗਿਫਟ ਕਰ ਦਿਓ ਹਨਾ, ਤੇ ਕੋਈ ਚੱਕਰ ਨਹੀਂ ਬਾਈ, ਆ ਜਾਇਓ ਹਨਾ, ਕੁਰਕਸ਼ੇਤਰ ਤੋਂ ਸੀ, ਕੋਈ ਚੱਕਰ ਨਹੀਂ, ਤੁਸੀਂ ਜਦੋਂ ਮਰਜ਼ੀ ਆ ਜਾਇਓ। ਉਹਨਾਂ ਦੇ ਕਾਫੀ ਕਮੈਂਟ ਆਏ ਹੋਏ ਆ, ਠੀਕ ਆ, ਤੇ ਕਾਫੀ ਪੁਰਾਣੇ, ਤੇ ਕੋਈ ਚੱਕਰ ਨਹੀਂ ਬਾਈ, ਤੁਸੀਂ ਜੇ ਲੈਣਾ ਹੋਇਆ ਜੋੜਾ ਤੇ ਕੋਈ ਚੱਕਰ ਨਹੀਂ, ਆ ਕੇ ਮੇਰੇ ਤੋਂ ਜਦੋਂ ਮਰਜ਼ੀ ਲੈ ਜਿਓ। ਸ਼ਾਇਦ ਉਹਨਾਂ ਨੇ ਸ਼ੌਂਕ ਨੂੰ ਹੀ ਰੱਖਣੇ ਆ ਹਨਾ। ਤੇ ਹੋਰ ਵੀ ਬਾਈਆਂ ਦਾ ਕਈਆਂ ਦੇ ਕਮੈਂਟ ਆਏ ਸੀ, ਉਹ ਸਾਰਿਆਂ ਦੇ ਜਵਾਬ ਦੇਵਾਂਗੇ ਬਾਈ। ਤੇ ਬਾਕੀ ਬਾਈ ਜਿਹੜੇ ਕਹਿੰਦੇ, ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ ਜਿਹੜੇ ਵੀ ਤੁਸੀਂ ਨੁਕਤੇ ਦੱਸਣੀ ਆ ਜਾਂ ਗੇਮ ਦੱਸਣੀ ਆ ਵੀ ਪੇਪਰ ਪੂਰਾ ਦਿਖਾਇਆ ਕਰੋ। ਬਾਈ ਬਾਈ ਮੈਂ ਪਹਿਲਾਂ ਵੀ ਪਾਈ ਹੋਈ ਨਾ ਪਾਣੀ ਦੀ, ਜਦੋਂ ਮੈਂ ਵੀਡੀਓ ਪਾਈ ਸੀ ਬਾਈ, ਉਹ ਪੂਰਾ ਹੀ ਕਾਪੀ ਦਿਖਾਈ ਹੋਈ ਆ ਮੈਂ, ਕੋਈ ਕੋਈ ਝੂਠ ਝਾਟ ਕੁਛ ਨਹੀਂ ਬਾਈ। ਤੁਸੀਂ ਵਰਤ ਕੇ ਦੇਖਿਓ ਬਾਈ, ਜਿਹੜੀਆਂ ਚੀਜ਼ਾਂ ਮੈਂ ਦੱਸਦਾ, ਜੇ ਬਾਈ ਉਹਦਾ ਹੱਲ ਤੁਹਾਡੇ ਕੋਲ ਨਾ ਫਾਇਦਾ ਮਿਲੇ ਜਾਂ ਹੱਲ ਨਾ ਹੋਵੇ, ਫੇਰ ਮੇਰੇ ਨਾਲ ਗੱਲ ਕਰਿਓ, ਠੀਕ ਆ। ਤੇ ਬਾਕੀ ਬਾਈ ਤੁਸੀਂ ਮੇਰੇ ਤੋਂ ਵੱਡੇ ਆ ਜਾਂ ਛੋਟੇ ਆ ਬਾਈ, ਮੈਂ ਕਿਸੇ ਦਾ ਵੀ ਗੁੱਸਾ ਨਹੀਂ ਕਰਦਾ, ਕੋਈ ਚੱਕਰ ਨਹੀਂ ਬਾਈ, ਚੱਲਣ ਦਿਓ। ਆਪਾਂ ਤਾਂ ਜੋ ਵੀ ਮੈਂ ਬਾਈ ਦੱਸਦਾ, ਮੈਂ ਸੱਚ ਦੱਸਦਾ, ਇਹ ਤੁਸੀਂ ਯਕੀਨ ਕਰਨਾ, ਮੈਂ ਸੱਚ ਗੇਮ ਦੱਸਦਾ ਹੁੰਦਾ, ਜਿਹੜੀ ਵੀ ਗੇਮ ਹੈਗੀ ਆ, ਮੈਂ ਇੱਕ ਪਰਸੈਂਟ ਵੀ ਬਾਈ ਲਕੋ ਨਹੀਂ ਕਰਦਾ, ਠੀਕ ਆ, ਰੱਖਦਾ। ਤੇ ਬਾਕੀ ਬਾਈ ਜਿਹੜੇ ਆਹ ਦਾਣੇ ਦੂਣੇ ਫਿੰਸੜੀਆਂ ਫੁੰਸੜੀਆਂ ਹੁੰਦੀਆਂ, ਮੈਂ ਤੈਨੂੰ ਇੱਕ ਬੱਚਾ ਫੜ ਕੇ ਬਾਅਦ ਚੋਂ ਦਿਖਾਉਣਾ ਠਹਿਰ ਕੇ, ਪਹਿਲਾਂ ਦਾਣਾ ਦੂਣਾ ਪਾ ਲਈਏ। ਉਹਦੇ ਬਾਈ ਜ਼ਹਿਰ ਫਿੰਸੜੀਆਂ ਸਿਰ ਤੇ ਨਾ ਹੋ ਗਈਆਂ ਸੀ ਕਾਫੀ, ਹੁਣ ਸਿਰ ਤੇ ਪਾ ਰਿਆ ਉਹਦੇ ਹੋਈਆਂ ਹੋਣਿਆ, ਸਿਰ ਤੇ ਪਰਾਂ ਦੇ ਉੱਤੇ ਮੱਛਰ ਕਿੱਦਾਂ ਲੜ ਗਿਆ, ਠੀਕ ਹੈ, ਇਹ ਇੱਕ ਸੋਚਣ ਵਾਲੀ ਗੱਲ ਆ। ਲੜ ਵੀ ਸਕਦਾ, ਮੈਨੂੰ ਇਹ ਵੀ ਮੈਂ ਐਡਾ ਸ਼ੋਰ ਵੀ ਨਹੀਂ ਕਹਿੰਦਾ, ਪਰ ਉੱਥੇ ਕਿੱਦਾਂ ਲੜ ਗਿਆ ਨਾ, ਸਿਰ ਦੇ ਗੱਭੇ ਹੋਈ ਇੱਥੇ, ਉਹ ਹੈਗੀ ਉਹੀ ਜ਼ਹਿਰਵੇ ਵਾਲੀ ਹੋਈ ਆ ਜਿਹੜੀ ਆਪਾਂ ਕਹੀਦੀ ਬਾਈ। ਇਹ ਜਿਹੜੀ ਗਰਮੀ ਆਪਾਂ ਜਿੱਦਾਂ ਹੁਣ ਛੋਲੇ ਛੂਲੇ ਪਾਏ ਨਾ ਤੁਹਾਡੇ ਸਾਹਮਣੇ, ਉਹਦੇ ਨਾਲ ਨਿਕਲ ਆਈ, ਹੁਣ ਧੁੱਪਾਂ ਲੱਗ ਗਈਆਂ। ਇਹ ਗਰਮੀ ਨਾਲ ਵੀ ਨਿਕਲਦੇ ਆ, ਮੱਛਰ ਨਾਲ ਵੀ ਨਿਕਲਦੇ, ਪਰ ਗਰਮੀ ਨਾਲ ਵੀ ਜ਼ਿਆਦਾ ਨਿਕਲਦੇ ਬਾਈ। ਜਿਹੜੀ ਖੁਰਾਕ ਪਾਈ ਹੁੰਦੀ ਆ, ਜਿਹੜੇ ਦਾਣੇ ਦੂਣੇ ਫੋੜੇ ਫੂੜੇ ਨਾ, ਇਹ ਗਰਮ ਖੁਰਾਕ ਨਾਲ ਜਿੱਦਾਂ ਕਈ ਪਾਉਂਦੇ ਆ, ਬਾਜਰਾ ਪਾਉਂਦੇ ਆ, ਠੀਕ ਆ, ਛੋਲੇ ਛੋਲੇ ਇਕੱਠੇ ਕਰਕੇ ਸਾਰਾ ਕੁਝ ਦਾਣਾ ਪਾਈ ਜਾਂਦੇ ਬਾਈ, ਉਹ ਜ਼ਿਆਦਾ ਰੀਜ਼ਨ ਹੁੰਦਾ ਆ ਫੋੜਿਆਂ ਫੂੜਿਆਂ ਦਾ, ਠੀਕ ਆ।
ਤੇ ਬਾਕੀ ਜਿੰਨੇ ਵੀ ਵੀਰਾਂ ਦੇ ਕਮੈਂਟਾਂ ਦੇ ਜਵਾਬ ਆਏ ਮੈਂ ਇੱਕ ਵਾਰੀ ਪੜ੍ਹ ਲੈਂਦਾ, ਠੀਕ ਆ। ਤੇ ਤੁਹਾਨੂੰ ਪਤਾ ਤੁਹਾਡੇ ਭਰਾ ਨੂੰ ਚੇਤਾ ਚੁੱਤਾ ਘੱਟ ਹੀ ਰਹਿੰਦਾ ਆ, ਮੈਨੂੰ ਕਾਪੀਆਂ ਦੇਖ ਕੇ ਹੀ ਪਤਾ ਲੱਗਦਾ ਹੁੰਦਾ ਜੋ ਵੀ ਲਿਖਿਆ ਹੁੰਦਾ ਹਨਾ, ਵੀ ਉਹ ਤੋਂ ਪੜ੍ਹ ਕੇ ਫਿਰ ਚੇਤਾ ਕਰ ਲਈਦਾ। ਤੇ ਇਸੇ ਕਰਕੇ ਆਪਾਂ ਸਾਰੀਆਂ ਗੇਮਾਂ ਬਾਈ ਕਾਪੀ ਤੇ ਲਿਖੀਆਂ। ਜਿਹੜਾ ਵੀ ਕੋਈ ਬਿਮਾਰੀ ਦਾ ਵੀ ਕੋਈ ਨੁਕਤਾ ਕਰਦੇ ਨਾ ਬਾਈ, ਉਹ ਵੀ ਪਹਿਲਾਂ ਮੈਂ ਕਾਪੀ ਤੇ ਲਿਖ ਲੈਂਦਾ ਹੁੰਦਾ ਵੀ ਇਹਦੇ ਨਾਲ ਆਪਾਂ ਨੂੰ ਹੱਲ ਹੋਇਆ, ਕਿਉਂਕਿ ਕਈ ਵੇਲੇ ਚੇਤਾ ਬਾਈ ਭੁੱਲ ਹੀ ਜਾਂਦਾ, ਇੰਨੀਆਂ ਗੱਲਾਂ ਚੇਤੇ ਨਹੀਂ ਰੱਖੀਆਂ ਜਾਂਦੀਆਂ ਹਨਾ। ਤੇ ਕੰਮਾਂ ਕਾਰਾਂ 'ਚ ਬਿਜੀ ਰਹਿਣ ਕਰਕੇ ਕੁਝ ਨਾ ਕੁਝ ਤਾਂ ਚੀਜ਼ਾਂ ਭੁੱਲ ਜਾਂਦੀਆਂ। ਤੇ ਬਾਕੀ ਆਜੋ ਬਾਬਿਓ, ਪਹਿਲਾਂ ਕਣਕ ਧੋਈਏ, ਕਣਕ ਧੋ ਕੇ ਰੱਖੀਏ ਤੇ ਬਾਕੀ ਦੀ ਗੱਲਬਾਤ ਕਰਦੇ ਆਂ। ਤੇ ਲਓ ਬਾਬਿਓ, ਪਹਿਲਾਂ ਮੈਂ ਕਮੈਂਟਾਂ ਦੇ ਜਵਾਬ ਦੇ ਹੀ ਲਈਏ, ਕਣਕ ਕੁਣਕ ਫਿਰ ਧੋਨੇ ਆ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਖੁੱਡੇ 'ਚ ਜਿਹੜੇ ਕਾਲੇ ਭੱਬੂ ਹੁੰਦੇ ਆ ਕੀ ਰੀਜ਼ਨ? ਬਾਈ ਉਹਦੇ ਕਾਲੇ ਕਾਲੇ ਭੱਬੂ ਹੁੰਦੇ ਆ ਨਾ, ਵੀਰਕੋਨ ਨਾਲ ਵੀ, ਵੀਰਕੋਨ ਦੇ ਵਿੱਚ ਨਾ ਪੋਟਾਸੀਅਮ ਮਿਕਸ ਕਰਕੇ ਆਪਾਂ ਮਾਰਨੀ ਆ, ਠੀਕ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੋਇਆ ਹਨਾ। ਵੀਹ ਲੀਟਰ ਪਾਣੀ 'ਚ ਇੱਕ ਚਮਚਾ ਵੀਰਕੋਨ ਦਾ ਤੇ ਚੌਥਾ ਹਿੱਸਾ ਚਮਚੇ ਦਾ ਚੌਥਾ ਹਿੱਸਾ ਆਪਾਂ ਦੂਜੀ ਦਾ ਲੈਣਾ ਪੋਟਾਸੀਅਮ ਦਾ। ਚੰਗੀ ਤਰ੍ਹਾਂ ਮਿਕਸ ਕਰਕੇ ਜਦੋਂ ਦਾਣੇ ਦੋਣੇ ਖੁਰ ਗਏ ਬਾਈ, ਉਹਦੀ ਕਬੂਤਰਾਂ ਤੇ ਚਾਹੇ ਕਿੱਥੇ ਮਰਜ਼ੀ ਸਪਰੇਅ ਕਰ ਦਿਓ, ਡਰਿਓ ਨਾ, ਉਹ ਲਾਲ ਲਾਲ ਹੋ ਜੂਗੀਆਂ ਕੰਧਾਂ, ਉਹ ਸਾਫ਼ ਹੋ ਜਾਂਦੀਆਂ, ਬਾਅਦ 'ਚ ਉੜ ਜਾਂਦਾ ਦਾਗ ਹਨਾ। ਪੋਟਾਸੀਅਮ ਥੋੜ੍ਹੀ ਘੱਟ ਹੀ ਰੱਖਿਓ, ਪੋਟਾਸੀਅਮ ਦਾ ਦਾਗ ਪੈਂਦਾ ਹੁੰਦਾ ਪਰ ਪੈਂਦਾ ਨਹੀਂ, ਉਹ ਉੜ ਜਾਂਦਾ ਥੋੜ੍ਹੀ ਦੇਰ ਬਾਅਦ ਹਨਾ। ਜੇ ਜ਼ਿਆਦਾ ਸੰਘਣੀ ਵਾਜੇ ਫੇਰ ਪਊਗਾ, ਪਤਲੀ ਪਤਲੀ ਦਾ ਕੋਈ ਨਹੀਂ ਪੈਣਾ, ਠੀਕ ਆ। ਉਹਦੇ ਨਾਲ ਬਾਈ ਜਿਹੜੇ ਕਾਲੇ ਭੱਬੂ ਹੁੰਦੇ ਆ ਉਹ ਵੀ ਮਰ ਜਾਂਦੇ ਆ, ਠੀਕ ਆ। ਹੋਰ ਮੱਖੀਆਂ, ਮੱਛਰ, ਕੋਈ ਵੀ ਚੀਜ਼ ਨਹੀਂ ਆਉਂਦੀ ਬਾਈ। ਮੈਂ ਆਪ ਮਰਦੀਆਂ ਦੇਖੀਆਂ ਜਦੋਂ ਮੈਂ ਸਪਰੇਅ ਕੀਤੀਆਂ ਨਾ, ਜੇ ਮੱਛਰ ਮੁੱਛਰ ਦਾ ਦਾਣਾ ਜਦੇ ਹੀ ਮਰ ਜਾਂਦਾ, ਠੀਕ ਆ। ਉਹਦੇ ਨਾਲ ਇਹ ਸ਼ਾਇਦ ਹੋ ਸਕਦਾ ਪੋਟਾਸੀਅਮ ਨਾਲ ਹੀ ਮਰਦਾ ਹੋਵੇ, ਜਾਂ ਵੈਸੇ ਤਾਂ ਜਿਹੜੀ ਵੀਰਕੋਨ ਆ ਉਹ ਇਸੇ ਵਾਇਰਸ ਤੋਂ ਹੀ ਆ ਹਨਾ, ਇੱਦਾਂ ਦੀ ਚੀਜ਼ਾਂ ਮਾਰਦੀ ਵਿੱਚੋਂ ਕੀੜੇ ਕੂੜੇ। ਆਪਣੇ ਬਹੁਤ ਘੱਟ ਗਏ ਬਾਈ, ਹਰੇਕ ਖੁੱਡੇ 'ਚ ਮੇਰੇ ਹਿਸਾਬ ਨਾਲ ਕੋਈ ਦਸ ਬਾਰਾਂ ਹੀ ਰਹਿੰਦੇ ਹੋਣਗੇ, ਬਾਕੀ ਸਭ ਮਰੀ ਜਾਂਦੇ। ਉਹ ਵੀ ਜਿਹੜਾ ਮੈਨੂੰ ਦਿਖਦਾ ਨਹੀਂ, ਜਦੋਂ ਹੀ ਬਾਹਰ ਆਉਂਦੇ ਉਹ ਫੱਟੇ ਥੱਲੇ ਆਪਾਂ ਜਦੋਂ ਹੀ ਸਪਰੇਅ ਕਰ ਦਈਦੀ ਉਦੋਂ ਹੀ ਮਰ ਜਾਂਦੇ ਉਹ ਉਸੇ ਟਾਈਮ ਹੀ। ਰਾਤ ਨੂੰ ਮੈਂ ਕਈ ਵੇਲੇ ਗੇੜਾ ਮਾਰਦਾ ਹੁੰਦਾ, ਬਹੁਤ ਸੀ ਆਪਣੇ ਹੋ ਗਏ ਹਨਾ। ਤੇ ਉਹ ਜਿਹੜਾ ਵਿੱਚ ਫੱਟਾ ਜਿਹਾ ਲਾਇਆ ਉਹਦੇ ਵਿੱਚੋਂ ਦੀ ਕਿਤੇ ਵੜ ਵੁੜ ਜਾਂਦੇ ਆ, ਜਾਂ ਖਾਨੇ ਖੂਨੇ ਪਾਏ ਸੀ ਹਨਾ ਪਹਿਲਾਂ ਮਿੱਟੀ ਦੇ, ਉਹਨਾਂ ਕਰਕੇ ਬਹੁਤ ਜ਼ਿਆਦਾ ਹੋ ਗਏ। ਬਾਕੀ ਬਾਈ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਖੁੱਡੇ ਜਿਹੜੇ ਆ, ਮੈਂ ਪਹਿਲਾਂ ਵੀ ਇਸ ਚੀਜ਼ 'ਤੇ ਕਰ ਚੁੱਕਿਆ ਹਨਾ, ਵੀ ਆਪਾਂ ਗੱਲਬਾਤ ਕੀਤੀ ਆ ਇਸ ਗੱਲ 'ਤੇ ਵੀ ਖੁੱਡੇ ਕੱਚੇ ਚਾਹੀਦੇ। ਬਾਈ ਕੱਚੇ ਕੱਚੇ ਐਸੇ ਤਾਂ ਕੱਚੇ ਵਧੀਆ ਹੁੰਦੇ, ਪਰ ਜਿਹੜੇ ਹੁਣ ਭੱਬੂ ਭੁੱਬੂ ਆਉਣ ਲੱਗ ਪਏ ਨਾ ਖੂਨ ਪੀਣੇ, ਬਾਈ ਇਹ ਹੁਣ ਨਹੀਂ ਸਹੀ। ਇਸ ਕਰਕੇ ਆਪਾਂ ਨੂੰ ਪਲਸਤਰ ਕਰਾ ਲਓ, ਵਧੀਆ ਹੁੰਦਾ। ਆਪਾਂ ਵੀ ਅਗਲੇ ਸਾਲ ਜਿੱਦਾਂ ਸਿਆਲਾਂ ਨੂੰ ਹੁਣ ਬੱਚੇ ਕਢਾ ਲਈਏ, ਉਦੋਂ ਬਾਅਦ ਸਾਰੇ ਖੁੱਡੇ ਆਪਾਂ ਪਲਸਤਰ ਕਰਾਉਣੇ ਆ, ਠੀਕ ਆ, ਐਨ ਤਿਆਰੀ ਕਰਾਵਾਂਗੇ ਚੰਗੀ ਤਰ੍ਹਾਂ। ਇਸੇ ਕਰਕੇ ਮੈਂ ਰੁਕ ਗਿਆ, ਨਹੀਂ ਤਾਂ ਮੈਂ ਸੀਲਿੰਗ ਸੂਲਿੰਗ ਕਰਾਉਣੀ ਸੀ। ਹੁਣ ਨਾਲ ਲੱਗਦੀਆਂ ਛੱਤਾਂ ਉੱਪਰੋਂ ਵੀ ਪਲਸਤਰ ਕਰਾ ਦੇਣੀਆਂ ਆਪਾਂ, ਤੇ ਉਦੋਂ ਬਾਅਦ ਉੱਤੇ ਫਿਰ ਪੇਪਰ ਲਾ ਦਾਂਗੇ ਜਿਹੜਾ ਵੀ ਲਾਉਣਾ ਹੋਇਆ ਹਨਾ ਪਲਸਤਰ ਹੋਏ ਤੇ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜਾ ਤੁਸੀਂ
ਤੁਸੀਂ ਈਵੀਓਨ ਕੈਪਸੂਲ ਦੇਣਾ ਕਿੱਦਾਂ?
ਕਿੱਦਾਂ ਬਾਈ, ਉਹ ਪੂਰਾ ਵੀ ਮੈਂ ਦਿੱਤਾ, ਠੀਕ ਆ, ਬਿਮਾਰ ਕਬੂਤਰ ਨੂੰ ਪੂਰਾ ਵੀ ਚੱਲ ਗਿਆ, ਠੀਕ ਆ। ਦੋ ਤਿੰਨ ਵਾਰੀ ਦਿੱਤੇ ਆਪਾਂ, ਇੱਕ ਵਾਰੀ ਨਹੀਂ ਦਿੱਤੇ, ਕਈ ਵਾਰੀ ਮਤਲਬ ਪਹਿਲਾਂ ਵੀ ਇੱਕ ਵਾਰੀ ਦਿੱਤੇ ਸੀ, ਫੇਰ ਮੈਂ ਤਿੰਨ ਵਾਰੀ ਆਪਾਂ ਲਗਾਤਾਰ ਦੇ ਲਏ ਆ। ਜਿੱਦਾਂ ਇੱਕ ਇੱਕ ਪੱਤਾ ਮੈਂ ਇੱਕ ਇੱਕ ਕਬੂਤਰ ਨੂੰ ਖਵਾਇਆ ਹੋਇਆ, ਉਹ ਜਿੱਦਾਂ ਅੱਜ ਦੇ ਦਿੱਤਾ, ਦੋ ਤਿੰਨ ਦਿਨ ਫੇਰ ਨਹੀਂ ਦੇਣਾ, ਫੇਰ ਇੱਕ ਦੇ ਦੇਣਾ। ਤਿੰਨ ਵਾਰੀ ਆਪਾਂ ਇੱਦਾਂ ਕਬੂਤਰਾਂ 'ਚ ਇਹ ਪ੍ਰੋਬਲਮ ਜਿੱਦਾਂ ਮਾੜੀ ਮੋਟੀ ਆਉਂਦੀ ਆ, ਫਿਰ ਉਹ ਆਪਾਂ ਕਬੂਤਰਾਂ 'ਚ ਉਹ ਕਰ ਲਈਦਾ ਹਨਾ। ਤਿੰਨ ਕੁ ਵਾਰੀ ਮੈਂ ਲਾਏ ਹੋਣਗੇ ਇਹ ਕੈਪਸੂਲ ਹਨਾ, ਲਿਆ ਕੇ ਵਰਤੇ ਹੋਣਗੇ, ਜ਼ਿਆਦਾ ਲੋੜ ਨਹੀਂ ਪਈ। ਤੇ ਵਿਟਾਮਿਨ ਈ ਇਹ 'ਚ ਬਹੁਤ ਹੁੰਦਾ, ਠੀਕ ਆ।
ਤੇ ਉਹਦੇ ਕਰਕੇ ਬਾਈ ਕਿਤੇ ਨਾ ਕਿਤੇ ਕਬੂਤਰੀਆਂ ਵੀ ਚੱਲ ਪੈਂਦੀਆਂ ਨਾ। ਬਾਕੀ ਆਂਡਿਆਂ ਤੋਂ ਜਿਹੜੇ ਬਾਈ ਕਹਿੰਦੇ ਸੀ ਵੀ ਬਾਈ ਆਂਡੇ ਉਂਡੇ ਬੰਦ ਹੋਏ ਹੁੰਦੇ ਆ ਤੇ ਉੱਤੋਂ ਕੀ ਕਰੀਏ ਹਨਾ। ਮੈਂ ਵੈਸੇ ਤਾਂ ਬਣਾਉਣੀ ਸੀ ਬਾਈ, ਮੇਰੇ ਤੋਂ ਸ਼ਹਿਰ ਨਹੀਂ ਜਾ ਹੁੰਦਾ ਪਿਆ ਤੇ ਉਹਦੇ ਕਰਕੇ ਨਹੀਂ ਮੇਰੇ ਤੋਂ ਬਣਾ ਹੋਈ ਹਨਾ। ਚਲੋ ਮੈਂ ਤੁਹਾਨੂੰ ਚੀਜ਼ਾਂ ਦੱਸ ਦਿੰਦਾ, ਤੁਸੀਂ ਲਿਖੋ, ਠੀਕ ਆ, ਕਾਪੀ 'ਤੇ ਨੋਟ ਕਰ ਲਿਓ। ਮੈਂ ਕਿਹਾ ਬਾਈ ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ ਤੁਹਾਡੀਆਂ ਮਾਦੀਆਂ ਚੱਲਣਗੀਆਂ। ਪਰਮਾਤਮਾ ਵੱਲੋਂ ਇਹਨਾਂ ਬਸ ਝੋਲੀ ਉਹਨਾਂ ਦੀ ਬੰਦ ਹੋਵੇ, ਨਹੀਂ ਤਾਂ ਬੱਚੇ ਉਹ ਲਾਉਣਗੇ ਆਂਡੇ ਬੱਚੇ ਹਨਾ ਕਰਨਗੇ। ਤੇ ਜਿਹੜੇ ਕਈ ਬੀਜਾਂ ਦੇ ਕਮੈਂਟ ਸੀ ਬਾਈ ਯਾਰ ਆਪਾਂ ਨੂੰ ਸੋਲਾਂ ਸਾਲ ਦਾ ਕਬੂਤਰ ਹੋ ਗਿਆ, ਉਹ ਆਂਡਿਆਂ ਤੋਂ ਬੰਦ ਹੋ ਗਿਆ ਇੱਦਾਂ, ਬਾਈ ਇਹ ਉਹਨਾਂ 'ਤੇ ਵੀ ਕੰਮ ਕਰੂਗੀ, ਕਬੂਤਰਾਂ 'ਤੇ ਵੀ ਕਰੂਗੀ, ਕਬੂਤਰੀਆਂ 'ਤੇ ਵੀ ਕਰੂਗੀ। ਜਿਹੜੇ ਤਾਂ ਪੁਰਾਣੇ ਬੰਦ ਆ ਬਾਈ ਉਹਨਾਂ ਤੋਂ ਥੋੜ੍ਹਾ ਟਾਈਮ ਲੱਗੂ, ਠੀਕ ਆ, ਉਹਨਾਂ ਨੂੰ ਤਾਂ ਮਹੀਨਾ ਡੇਢ ਮਹੀਨਾ ਲੱਗੂਗਾ, ਇਹ ਨਹੀਂ ਕਿ ਅੱਜ ਹੀ ਦੋ ਚਾਰ ਦਿਨ ਦਿੱਤੀ ਚੱਲ ਪਊ। ਜਿਹੜੀਆਂ ਤਾਂ ਹੋਈਆਂ ਆਹੀ ਸੀਜ਼ਨ ਬੰਦ ਜਾਂ ਦੋ ਚਾਰ ਮਹੀਨਾ ਹੋਇਆ ਜਾਂ ਹਫ਼ਤਾ ਹੋਇਆ ਹਨਾ, ਉਹ ਤਾਂ ਬਾਈ ਹਫ਼ਤੇ ਖੰਡ 'ਚ ਮਹੀਨੇ 'ਚ ਮਤਲਬ ਪੰਦਰਾਂ ਦਿਨ ਦਾ ਕੋਰਸ ਤਾਂ ਬਾਈ ਹੁੰਦਾ ਹੀ ਆ ਘੱਟ ਤੋਂ ਘੱਟ ਵੀ। ਆਪਾਂ ਪਹਿਲਾਂ ਰਿਸਕ ਨਹੀਂ ਲੈ ਸਕਦੇ, ਚੱਲ ਪੈਂਦੀਆਂ ਪਰ ਪੰਦਰਾਂ ਦਿਨਾਂ ਬਾਅਦ ਹੀ ਜੋੜਾ ਲਾਉਣਾ, ਪੰਦਰਾਂ ਤੋਂ ਵੀਹ ਦਿਨ ਬਾਅਦ ਜੋੜਾ ਲਾਉਣਾ, ਪਹਿਲਾਂ ਲਗਾਤਾਰ ਦੇਣੀਆਂ ਆ ਨਰ ਨੂੰ ਵੀ ਤਾਂ ਮਾਦੀ ਨੂੰ ਵੀ। ਜੇ ਨਰ 'ਚ ਪ੍ਰੋਬਲਮ ਆ ਤਾਂ ਨਰ ਨੂੰ ਦਿਓ, ਜੇ ਮਾਦੀ 'ਚ ਪ੍ਰੋਬਲਮ ਆ ਤਾਂ ਮਾਦੀ ਨੂੰ ਦਿਓ। ਤੇ ਉਹ ਬਣਨੀ ਕਿੱਦਾਂ ਬਾਈ? ਆਪਾਂ ਇੱਕ ਕੋਲੀ ਵੇਸਣ ਜਿਹੜਾ ਆਪਣਾ ਹੁੰਦਾ ਨੀ ਭੁੱਜੇ ਛੋਲੇ, ਉਹ ਲੈ ਆਉਣੇ ਤੇ ਉਹਨਾਂ ਦੀ ਉੱਤੋਂ ਛਿੱਲੜਾਂ ਲਾ ਲੈਣੀਆਂ ਚੰਗੀ ਤਰ੍ਹਾਂ, ਉਹਨਾਂ ਨੂੰ ਪੀਹ ਕੇ ਉਹਦਾ ਵੇਸਣ ਬਣਾ ਲੈਣਾ, ਠੀਕ ਆ। ਵੇਸਣ ਜਦੋਂ ਬਣ ਗਿਆ ਉਹਦੇ ਵਿੱਚ ਬਾਈ ਆਪਾਂ ਅੱਧੀ ਮਤਲਬ ਲਾ ਲਓ ਤੁਸੀਂ ਅੱਧੀ ਕੋਲੀ, ਜੇ ਇੱਕ ਕੋਲੀ ਦਾ ਆਪਣਾ ਵੇਸਣ ਆ ਨਾ, ਇੱਕ ਕੋਲੀ ਵੇਸਣ ਆ, ਅੱਧੀ ਕੋਲੀ ਆਪਾਂ ਉਹ 'ਚ ਪਾਉਣੀ ਬਾਈ ਹਲਦੀ, ਠੀਕ ਆ। ਉਸ ਤੋਂ ਬਾਅਦ ਹਲਦੀ ਪਾਉਣ ਤੋਂ ਬਾਅਦ ਬਾਈ ਲੈਣਾ ਆਪਾਂ ਅਸ਼ਵਗੰਧਾ। ਅਸ਼ਵਗੰਧਾ ਲੈਣਾ ਆ ਬਾਈ, ਜਿੱਦਾਂ ਤੁਸੀਂ ਲਾ ਲਓ ਵੀ ਦਸ ਤੋਂ ਪੰਦਰਾਂ ਉਹ ਤੁਰੀਆਂ ਜਿਹੀਆਂ ਹੁੰਦੀਆਂ ਨਾ ਜਿਹੜੀਆਂ, ਦਸ ਤੋਂ ਪੰਦਰਾਂ ਲੈਣੀਆਂ ਉਹਦੀਆਂ ਜੜ੍ਹਾਂ ਜਿਹੀਆਂ ਅਸ਼ਵਗੰਧੇ ਦੀਆਂ, ਉਹ ਵੀ ਵਿੱਚ ਪਾ ਲੈਣੀਆਂ, ਪੀਸ ਕੇ ਚੰਗੀ ਤਰ੍ਹਾਂ ਪਾਊਡਰ ਬਣਾਉਣਾ। ਉੱਥੋਂ ਪਾਊਡਰ ਨਹੀਂ ਬਣਾ ਕੇ ਲੈਣਾ, ਆਪ ਸੁਕਾ ਕੇ ਧੁੱਪੇ ਆਪ ਪੀਣੀਆਂ, ਠੀਕ ਹੈ। ਦਸ ਪੰਦਰਾਂ ਪੰਦਰਾਂ ਲੱਕੜੀਆਂ ਲੈ ਲਿਓ ਤੁਸੀਂ, ਉਹ ਏਡੀਆਂ ਏਡੀਆਂ ਹੁੰਦੀਆਂ, ਪੰਦਰਾਂ ਲੱਕੜੀਆਂ ਪੀਹ ਕੇ ਉਹਦੇ ਵਿੱਚ ਆਪਾਂ ਮਿਕਸ ਕਰਨੀਆਂ। ਉਸ ਤੋਂ ਬਾਈ ਬਾਅਦ ਦਸ ਤੋਂ ਪੰਦਰਾਂ ਲੱਕੜੀਆਂ ਆਪਾਂ ਲੈਣੀਆਂ ਆ ਸਫੇਦ ਮੂਸਲੀ ਦੀਆਂ, ਉਹ ਵੀ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ, ਉਹਨਾਂ ਨੂੰ ਵਿੱਚ ਕਰ ਲੈਣਾ ਮਿਕਸ, ਚੰਗੀ ਤਰ੍ਹਾਂ ਮਿਕਸ ਕਰ ਲਿਆ। ਉਸ ਤੋਂ ਬਾਅਦ ਬਾਈ ਤੁਸੀਂ ਲੈਣੀ ਆ ਬਿਮਰਲ, ਥੋੜ੍ਹੀ ਥੋੜ੍ਹੀ ਬਿਮਰਲ ਪਾਉਣੀ ਅਤੇ ਉਹਨੂੰ ਮਿਕਸ ਕਰੀ ਜਾਣਾ ਤਿੰਨੇ ਚਾਰਾਂ ਚੀਜ਼ਾਂ ਨੂੰ, ਠੀਕ ਆ, ਗੁੰਨੀ ਜਾਣਾ। ਉਸ ਤੋਂ ਬਾਅਦ ਥੋੜ੍ਹਾ ਹੀ ਗੁੰਨਣਾ ਉਹਨਾਂ, ਮਤਲਬ ਅੱਧਾ ਕੁ ਗੁੱਝ ਜੇ, ਜਿੱਦਾਂ ਕਹਿੰਦਾ ਮਤਲਬ ਜਿੱਦਾਂ ਅੱਧਾ ਕੁ ਸਮਝ ਲਓ ਵੀ ਅੱਧਾ ਕੁ ਰੈਡੀ ਹੋ ਗਿਆ ਜੀ, ਹੁਣ ਹੋਰ ਥੋੜ੍ਹੀ ਜਿਹੀ ਪਾਈ ਤਾਂ ਪੂਰਾ ਹੋ ਜਾਣਾ ਨਾ। ਉਸ ਤੋਂ ਬਾਅਦ ਵਿੱਚ ਪਾਉਣੀ ਬਾਈ ਵਿਟਾਮਿਨ ਐਚ, ਵਿਟਾਮਿਨ ਐਚ ਲੈ ਕੇ ਆਉਣੀ ਆ, ਉਹਦੇ 'ਚ ਪਾ ਕੇ ਪੂਰਾ ਗੁੰਨ ਲੈਣਾ, ਗੁੰਨ ਕੇ ਉਹਦੀਆਂ ਗੋਲੀਆਂ ਬਣਾ ਲੈਣੀਆਂ। ਅਤੇ ਸੋਰੀ ਬਾਈ ਇੱਕ ਚੀਜ਼ ਭੁੱਲ ਗਿਆ, ਦੇਸੀ ਆਂਡੇ ਦੀਆਂ ਚਾਰ ਆਂਡਿਆਂ ਦੀਆਂ ਚਾਰ ਆਂਡਿਆਂ ਦੀਆਂ ਜਰਦੀਆਂ ਤੁਸੀਂ ਉਹਦੇ ਵਿੱਚ ਪਾਉਣੀਆਂ, ਠੀਕ ਆ। ਉਬਾਲ ਦੂਜੇ ਕਰਕੇ ਨਾ ਉਬਾਲ ਕੇ ਉਹ ਜਰਦੀਆਂ ਕੱਢ ਲੈਣੀਆਂ, ਉਹ ਵੀ ਬਾਲ ਵਿੱਚ ਪਾ ਲੈਣੀਆਂ। ਜਿਹੜੀ ਛਿੱਲੜ ਆ ਚਾਰ ਆਂਡਿਆਂ ਦੀਆਂ ਸੁਕਾ ਲੈਣੀ ਧੁੱਪੇ, ਸੁਕਾ ਕੇ ਉਹ ਵੀ ਵਿੱਚ ਮਿਕਸ ਕਰਨੀ, ਚੰਗੀ ਤਰ੍ਹਾਂ ਮਿਕਸ ਕਰਕੇ ਸਾਰੀਆਂ ਚੀਜ਼ਾਂ ਬਾਈ ਰੋਜ਼ ਦੀ ਇੱਕ ਗੋਲੀ ਦਿਓ।
ਠੀਕ ਆ। ਸ਼ਾਮਾਂ ਨੂੰ ਦਾਣੇ ਤੋਂ ਬਾਅਦ ਇੱਕ ਗੋਲੀ ਦੇ ਕੇ ਪੰਜ ਐਮ ਐਲ ਦੁੱਧ ਦੇ ਦਿਓ ਕੋਸਾ ਜਿਹਾ ਕਰਕੇ, ਠੀਕ ਆ। ਫੋਕਾ ਕੁਛ ਨਹੀਂ ਪਾਉਣਾ ਵਿੱਚ, ਉਹ ਨਾਲ ਦੁੱਧ ਦੇ ਦਿਓ, ਠੀਕ ਆ। ਅਤੇ ਇੱਕ ਇੱਕ ਬਾਈ ਜਿੱਦਾਂ ਸਵੇਰ ਦੇ ਟਾਈਮ ਅੱਧਾ ਅੱਧਾ ਹਿੱਸਾ ਨਿਊਰੋਬਿਨ ਫੋਰ ਦਾ ਦੇਈ ਚਲੋ ਇੱਦਾਂ ਹੀ, ਠੀਕ ਆ। ਅਤੇ ਪੰਦਰਾਂ ਦਿਨ ਲਗਾਤਾਰ ਕਰਨਾ, ਠੀਕ ਹੈ, ਵੀਹ ਦਿਨ, ਪੰਦਰਾਂ ਤੋਂ ਵੀਹ ਦਿਨ ਕਰੋ ਤੁਸੀਂ, ਵਿੱਚ ਆਪਾਂ ਕੋਈ ਵੀ ਰੱਖਣਾ ਨਹੀਂ ਵੀ ਚੱਲਣੀ ਸੌ ਪਰਸੈਂਟ, ਠੀਕ ਆ। ਵੀਹ ਦਿਨ ਲਗਾਤਾਰ ਕਰਕੇ ਇਹ ਚੀਜ਼ਾਂ ਦੇ ਕੇ ਉਸ ਤੋਂ ਬਾਅਦ ਬਾਈ ਤੁਸੀਂ ਜੋੜਾ ਲਾ ਦੇਣਾ ਵੀਹ ਦਿਨਾਂ ਬਾਅਦ। ਬਾਈ ਪੰਜਾਂ ਸੱਤਾਂ ਦਿਨਾਂ 'ਚ, ਦਸਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਸੌ ਪਰਸੈਂਟ ਕਬੂਤਰੀ ਆਂਡਾ ਧਰੂਗੀ, ਠੀਕ ਆ। ਰੱਬ ਵੱਲੋਂ ਨਾ ਜੋੜਾ ਬੰਦ ਹੋਇਆ ਹੋਵੇ, ਆਪਾਂ ਵੀ ਕਰਨਾ, ਆਪਣੀਆਂ ਚਾਰ ਪੰਜ ਬੰਦ ਹੋਈਆਂ, ਆਪਾਂ ਵੀ ਦਵਾਈ ਬਣਾਉਣੀ ਆ, ਠੀਕ ਆ। ਮੇਰਾ ਟਾਈਮ ਨਹੀਂ ਲੱਗਦਾ ਪਿਆ, ਇੱਕ ਦੋ ਦਿਨ ਦੇ ਵਿੱਚ ਵਿੱਚ ਲਿਆਉਂਦੇ ਜਾ ਕੇ ਸਮਾਨ ਸਾਰਾ ਹੀ, ਅਤੇ ਫਿਰ ਆਏ ਬਣਾ ਕੇ ਵੀ ਦਿਖਾਵਾਂਗੇ ਕਿੱਦਾਂ ਕਿੱਦਾਂ ਬਣਾਉਣੀ, ਹੈ ਨਾ। ਬਾਈ ਲੈਣਾ ਵੇਸਣ ਇੱਕ ਕੋਲੀ, ਅੱਧੀ ਕੋਲੀ ਹਲਦੀ ਦੀ, ਠੀਕ ਆ, ਪੰਦਰਾਂ ਜੜ੍ਹਾਂ ਅਸ਼ਵਗੰਧੇ ਦੀਆਂ, ਪੰਦਰਾਂ ਸਫੇਦ ਮੂਸਲੀ ਦੀਆਂ, ਚਾਰ ਆਂਡਿਆਂ ਦੀਆਂ ਜਰਦੀਆਂ ਅਤੇ ਉੱਪਰਲੀਆਂ ਛਿੱਲੜਾਂ, ਠੀਕ ਆ। ਇਹਨਾਂ ਨੂੰ ਪੀਸ ਲੈਣਾ ਚੰਗੀ ਤਰ੍ਹਾਂ, ਵਿਟਾਮਿਨ ਐਚ ਅਤੇ ਵਿਮਰਲ, ਇਹਨਾਂ ਚੀਜ਼ਾਂ ਦੇ ਨਾਲ ਸਾਰਿਆਂ ਨੂੰ ਮਿਕਸ ਕਰਕੇ ਅਤੇ ਉਹ ਗੋਲੀਆਂ ਤੁਸੀਂ ਬਣਾ ਲੈਣੀਆਂ, ਠੀਕ ਆ। ਮੈਨੂੰ ਉਮੀਦ ਹੈ ਵੀ ਤੁਹਾਨੂੰ ਸਹੀ ਸਮਝ ਗਿਆ ਹੋਊਗਾ ਅਤੇ ਵਧੀਆ ਤਰੀਕੇ ਨਾਲ। ਜੇ ਫਿਰ ਵੀ ਨਾ ਪਤਾ ਲੱਗਾ ਤੁਸੀਂ ਕਮੈਂਟ ਕਰਕੇ ਪੁੱਛ ਲਿਓ, ਠੀਕ ਆ। ਉਹ ਚੰਗੀ ਤਰ੍ਹਾਂ ਪੀਸ ਪੂਸ ਕੇ ਪਾਊਡਰ ਬਣਾ ਕੇ ਗੋਲੀਆਂ ਬਣਾ ਲੈਣੀਆਂ, ਉਹ ਸੁਕਾ ਲੈਣੀਆਂ। ਰੋਜ਼ ਦੀ ਬਾਈ ਸ਼ਾਮ ਨੂੰ ਇੱਕ ਦੇਈ ਚਲੋ, ਠੀਕ ਆ। ਨਿਊਰੋਬਿਨ ਫੋਰ ਦੀ ਸਵੇਰੇ ਦੇਈ ਚਲੋ ਅੱਧੀ ਗੋਲੀ, ਠੀਕ ਆ। ਪੰਦਰਾਂ ਦਿਨ ਲਗਾਤਾਰ ਇੱਦਾਂ ਹੀ ਦੇਣੀਆਂ। ਪੰਜ ਐਮ ਐਲ ਨਾਲ ਦੁੱਧ ਵੀ ਦੇਣਾ ਸ਼ਾਮ ਨੂੰ ਜਦੋਂ ਆਪਾਂ ਗੋਲੀ ਦੇਣੀ ਬਣੀ ਹੋਈ। ਸਵੇਰ ਨੂੰ ਤੁਸੀਂ ਜਿਹੜੀ ਉਹ ਪਾਣੀ ਦਸ ਐਮ ਐਲ ਪਾਣੀ ਦੇ ਨਾਲ ਵੀ ਨਿਊਰੋਬਿਨ ਫੋਰ ਦੀ ਗੋਲੀ ਦੇ ਸਕਦੇ ਆ। ਅਤੇ ਆਇਓ ਬਾਬੇ ਹੁਣ ਬਾਕੀ ਦੀਆਂ ਗੱਲਾਂ ਬਾਤਾਂ ਕਰੀਏ। ਆਹ ਸੀਗੀ ਆਂਡਿਆਂ ਤੋਂ ਜਿਹੜੀਆਂ ਮਾਦੀਆਂ ਨਰ ਬੰਦ ਹੁੰਦੇ ਆ, ਉਹਨਾਂ ਦੀ ਦਵਾਈ ਦੋਨਾਂ 'ਤੇ ਕੰਮ ਕਰੂ, ਨਰਾਂ 'ਤੇ ਵੀ ਅਤੇ ਮਾਦੀਆਂ 'ਤੇ ਬਾਈ ਸੌ ਪਰਸੈਂਟ ਰਿਜ਼ਲਟ ਨਿਕਲੂਗਾ। ਤੁਸੀਂ ਦੇ ਕੇ ਦੇਖਿਓ। ਜਿਹੜੇ ਬਾਈ ਕਹਿੰਦੇ ਨਾ ਸਾਡੀਆਂ ਕਬੂਤਰੀਆਂ ਨਹੀਂ ਬਾਈ ਚੱਲਦੀਆਂ, ਠੀਕ ਆ, ਜੇ ਦਸ ਬੰਦ ਹੋਈਆਂ ਹੋਣਗੀਆਂ ਤਾਂ ਬਾਈ ਸੱਤ ਚੱਲਣਗੀਆਂ, ਜੇ ਤਿੰਨ ਰਹਿ ਜਾਣਗੀਆਂ ਨਾ ਸੱਤ ਮੁਰਦੀਆਂ, ਸੱਤ ਮਾਦੀਆਂ ਵਿੱਚੋਂ ਚੱਲਣਗੀਆਂ, ਤਿੰਨ ਉਹ ਵੀ ਜਿੱਦਾਂ ਤਾਂ ਰਹਿ ਜਾਣਗੀਆਂ। ਰਹਿਣ ਮਤਲਬ ਚਾਂਸ ਇਹ ਨਹੀਂ ਕਿੱਦਾਂ ਕਿ ਰਹਿਣਗੀਆਂ ਹੀ, ਜੇ ਪਰਮਾਤਮਾ ਵੱਲੋਂ ਬੰਦ ਨਾ ਹੋਇਆ, ਉੱਦਾਂ ਕੋਈ ਪ੍ਰੋਬਲਮ ਨੁਕਸ ਹੋਇਆ ਤੇ ਉਹ ਬਾਈ ਚੱਕਿਆ ਜਾਊਗਾ ਸੌ ਪਰਸੈਂਟ, ਉਹ ਸਾਰੀਆਂ ਵੀ ਚੱਲ ਸਕਦੀਆਂ। ਵੈਸੇ ਦਸਾਂ ਚੋਂ ਸੱਤ ਤੇ ਚੱਲਣਗੀਆਂ, ਗਰੰਟੀ ਆ ਬਾਈ। ਤੇ ਲਓ ਬਾਬਿਓ, ਆਹ ਦੁਰਮੜ ਜਿਹੇ ਨਾਲ ਇੱਟ ਕੁੱਟ ਕੇ, ਠੀਕ ਆ, ਤੇ ਕੱਲ੍ਹ ਤੋਂ ਕੇਰੀ ਲਿਆਉਂਦੇ ਉਹ ਪਾਇਆ ਕਰਾਂਗੇ, ਹਨਾ। ਇੱਟ ਕੁੱਟੀ ਆ ਤੇ ਉਹ ਮੈਂ ਉੱਧਰ ਜੋੜੇ ਵਾਲਿਆਂ ਨੂੰ ਉਹ ਪਾ ਕੇ ਆਇਆ, ਬਹੁਤ ਖੁਸ਼ ਹੋ ਕੇ ਖਾਂਦੇ, ਹਨਾ। ਦਾਣਾ ਦੂਣਾ ਵੀ ਛੱਡਤਾ, ਬਹੁਤ ਦਿਨਾਂ ਬਾਅਦ ਹੀ ਪਾਈ ਆ, ਤੇ ਲੈ ਕੇ ਆਉਂਦੇ ਆ ਹੁਣ ਕੇਰੀ ਕੂਰੀ ਕੱਲ੍ਹ ਨੂੰ, ਤੇ ਉਹ ਵੀ ਪਾਇਆ ਕਰਾਂਗੇ। ਇੱਦਾਂ ਮੈਂ ਇੱਧਰ ਵੀ ਕਬੂਤਰੀਆਂ ਜਿਹੜੇ ਬੱਚੇ ਪਾਲਦੀਆਂ ਉਹਨਾਂ ਨੂੰ ਵੀ ਪਾਈ ਆ, ਜਿਹੜੀਆਂ ਪਾਣੀ ਪੂਣੀ ਵਾਲੀਆਂ ਬਿੱਠਾਂ ਨਾ, ਪੰਜਾਹ ਪਰਸੈਂਟ ਤਾਂ ਬਈ ਇਹ ਇੱਟ ਨੇ ਸੈੱਟ ਕਰ ਦੇਣਾ ਇਹਨਾਂ ਦਾ। ਹਾਂਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਵੀ। ਤੇ ਦੂਜੇ ਦਿਨ ਦੀ ਫਿਰ ਵੀਡੀਓ ਸ਼ੁਰੂ ਕਰਦੇ ਆ, ਹਨਾ। ਤੇ ਆਇਓ ਬਾਬਿਓ ਅੱਜ ਦੀ ਰੂਟੀਨ ਸ਼ੁਰੂ ਕਰਦੇ। ਕੱਲ੍ਹ ਵੀਡੀਓ ਪਾਈ ਨਹੀਂ ਗਈ, ਸੋਰੀ ਉਹਦੇ ਲਈ ਬਾਈ, ਹੱਥ ਜੋੜ ਕੇ, ਤੇ ਥੋੜ੍ਹਾ ਜਿਹਾ ਬਿਜੀ ਹੋ ਗਿਆ, ਵੀਡੀਓ ਬਣੀ ਨਹੀਂ, ਹਨਾ। ਤੇਰਾਂ ਚੌਦਾਂ ਮਿੰਟ ਦੀ ਵੀਡੀਓ ਬਣੀ ਸੀ ਤੇ ਓਡੀ ਕੀ ਪਾਉਣੀ ਸੀ, ਹਨਾ। ਮੈਂ ਕਿਹਾ ਵੀਹ ਪੱਚੀ ਮਿੰਟ ਦੀ ਤਾਂ ਵੀਡੀਓ ਹੋਵੇ।
ਤੇ ਆਇਓ ਬਾਬਿਓ, ਅੱਜ ਪਹਿਲਾਂ ਕਣਕ ਕੁਣਕ ਧੋ ਕੇ ਰੱਖ ਦਈਏ, ਫਿਰ ਸ਼ਾਇਦ ਕਬੂਤਰ ਵੀ ਉਡਾਉਂਦੇ ਆ। ਤੇ ਦਿਨ ਬਹੁਤ ਸੋਹਣਾ ਲੱਗਾ ਨਾ, ਪੂਰਾ ਪਟਾਕਾ ਗਰਮੀ ਦਾ ਵੀ। ਤੇ ਅੱਜ ਕਬੂਤਰ ਡਾ ਉਡਾਉਂਦੇ ਆ, ਨਾਲੇ ਸ਼ੌਂਕ ਪੂਰਾ ਕਰ ਲੈਂਦੇ ਆ। ਤੇ ਇੱਕ ਮਿੰਟ ਕੱਪੜੇ ਲਾਹੀਏ ਬਾਬਿਓ, ਤੇ ਮੈਂ ਹਜੇ ਸ਼ਹਿਰੋਂ ਆਇਆ ਹੀ ਆ, ਕੱਪੜੇ ਕੁਪੜੇ ਲਾਹ ਕੇ ਦੂਜੇ ਚੇਂਜ ਕਰਕੇ ਕੋਠੇ ਵਾਲੇ ਪਾਏ ਆ ਕਬੂਤਰਾਂ ਦੇ, ਜਿਹੜੇ ਇੱਥੇ ਆਪਾਂ ਉੱਤੇ ਪਾਈ ਦੇ ਆ ਹਨਾ। ਤੇ ਉਹ ਮਤਲਬ ਇੱਕ ਦੋ ਦੋ ਤਿੰਨ ਡਰੈਸਾਂ ਰੱਖੀਆਂ ਜਿਹੜੀਆਂ ਉਹੀ ਪਾ ਕੇ ਕਬੂਤਰਾਂ ਧਵਾਈ ਦੀਆਂ ਬਾਈ। ਉਹਦੇ ਨਾਲ ਰੀਜ਼ਨ ਇਹ ਹੁੰਦਾ ਬਾਈ ਕਿ ਕਬੂਤਰ ਪਛਾਣ ਰੱਖਦੇ ਆ, ਠੀਕ ਆ। ਤੇ ਦੂਜੇ ਬੰਦੇ ਕੋਲ ਬਾਹਲੇ ਜਾਂਦੇ ਵੀ ਨਹੀਂ ਬਾਈ ਕਬੂਤਰ, ਫਿਰ ਵਧੀਆ ਚੀਜ਼ ਆ ਨਾ। ਬਾਕੀ ਮੈਂ ਤੁਹਾਨੂੰ ਬਾਅਦ ਚੋਂ ਦੱਸਦਾ ਬਾਈ, ਪਹਿਲਾਂ ਥੱਲੇ ਹੋ ਕੇ ਇੱਕ ਵਾਰੀ ਫੇਰ। ਬਾਬਿਓ ਕੀ ਹਾਲ ਚਾਲ ਆ ਫੇਰ ਦੁਬਾਰਾ। ਤੇ ਲੋ ਬਾਬਿਓ, ਵੀਡੀਓ ਸ਼ੁਰੂ ਕਰਦੇ ਅੱਜ ਦੀ। ਤੇ ਜਿਹੜੇ ਬਾਈਆਂ ਦੇ ਕਮੈਂਟ ਆਏ ਆ ਦੇ ਜਵਾਬ ਦਈਏ, ਕਮੈਂਟ ਆਏ ਸੀ ਹਨਾ। ਤੇ ਇੱਕ ਵੀਰ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੀ ਕਣਕ ਆ ਵੀ ਆਪਾਂ ਜਿਹੜੀ ਨਵੀਂ ਕਣਕ ਆ ਆਪਾਂ ਕਦੋਂ ਪਾ ਸਕਦੇ ਆ ਹਨਾ। ਬਾਈ ਵੈਸੇ ਤਾਂ ਜਿਹੜੀ ਨਵੀਂ ਕਣਕ ਆ ਉਹ ਸਿਆਲਾਂ ਨੂੰ ਸ਼ੁਰੂ ਕਰਨੀ ਚਾਹੀਦੀ ਬਾਈ, ਗਰਮੀਆਂ ਨੂੰ ਨਹੀਂ, ਠੀਕ ਆ। ਤੇ ਉਹ ਓਨੀ ਕੁ ਕਣਕ ਲੈ ਲਓ ਵੀ ਜਿਹੜਾ ਤੁਹਾਨੂੰ ਪਤਾ ਹੋਵੇ ਵੀ ਆਪਣਾ ਗਰਮੀਆਂ ਦਾ ਸੀਜ਼ਨ ਸਾਰਾ ਨਿਕਲ ਜਾਣਾ, ਤੇ ਸਿਆਲਾਂ 'ਚ ਜਾ ਕੇ ਬਾਈ ਐਂਡ 'ਤੇ ਆਪਾਂ ਕਣਕ ਹੋ ਆਹ ਮਹੀਨਿਆਂ 'ਚ ਆਪਾਂ ਸ਼ੁਰੂ ਕਰ ਸਕਦੇ ਹਾਂ, ਆਹ ਮਹੀਨਾ ਹਨਾ। ਤੇ ਇੱਥੇ ਉਹ ਵੀ ਧੋ ਕੇ ਬਾਈ, ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਕੇ, ਚੰਗੀ ਤਰ੍ਹਾਂ ਸੁਕਾ ਕੇ ਧੋ ਕੇ ਛਾਵੇਂ ਸੁਕਾਉਣੀ ਆ, ਤੇ ਉਹ ਕਣਕ ਵੀਰੇ ਪਾ ਸਕਦੇ ਹਾਂ ਆਪਾਂ, ਉਹਦਾ ਕੋਈ ਨੁਕਸਾਨ ਨਹੀਂ। ਜੇ ਆਪਾਂ ਕਹੀਏ ਬਾਜ਼ੀਆਂ 'ਚ ਬਾਈ ਲਾਗੇ ਛਾਗੇ ਸ਼ੁਰੂ ਕਰ ਲਈਏ ਫੁੱਲ ਗਰਮੀ 'ਚ, ਤੇ ਉਹ 'ਚ ਬਾਈ ਬੇੜਾ ਗਰਕ ਹੋ ਜੂ ਕਬੂਤਰਾਂ ਦਾ, ਠੀਕ ਆ। ਤੇ ਖਤਮ ਹੀ ਕਰ ਦੂ, ਮਤਲਬ ਕਣਕ ਇੰਨੀ ਗਰਮ ਹੁੰਦੀ ਆ ਨਾ, ਇੱਕ ਸਪਰੇਆਂ ਬਹੁਤ ਹੁੰਦੀਆਂ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਜਿਹੜਾ ਬਾਈ ਵੈਰੀਵਨ ਦਾ ਟੀਕਾ ਆ ਬਾਈ, ਵੈਸੇ ਤਾਂ ਆਪਾਂ ਇੱਕ ਦਿਨ ਛੱਡ ਕੇ ਵੀ ਲਾ ਸਕਦੇ, ਵੈਸੇ ਤੁਸੀਂ ਘੱਟੋ ਘੱਟ ਦੋ ਜਾਂ ਤਿੰਨ ਦਿਨ ਛੱਡ ਕੇ ਲਾਈ ਚਲੋ। ਉੱਦਾਂ ਆਪਾਂ ਜੇ ਕਬੂਤਰ ਜ਼ਿਆਦਾ ਢਿੱਲਾ ਨਾ ਤਾਂ ਇੱਕ ਦਿਨ ਛੱਡ ਕੇ ਵੀ ਲਾ ਸਕਦੇ, ਠੀਕ ਆ, ਥੋੜ੍ਹਾ ਘਟਾ ਕੇ। ਜੇ ਆਪਾਂ ਪੰਜ ਟੱਕ ਪਹਿਲੇ ਦਿਨ ਲਾਏ ਨਾ, ਦੂਜੇ ਦੂਜੇ ਦਿਨ ਤਿੰਨ ਟੱਕ ਲਾ ਲਓ, ਇੱਕ ਦਿਨ ਛੱਡ ਕੇ, ਮਤਲਬ ਤੀਜੇ ਦਿਨ ਜਾ ਕੇ ਤੇ ਤਿੰਨ ਟੱਕ ਲਾ ਲਓ। ਤੇ ਫਿਰ ਇੱਦਾਂ ਹੀ ਬਾਈ ਦੋ ਦਿਨ ਛੱਡ ਕੇ ਫਿਰ ਤਿੰਨ ਟੱਕ ਲਾ ਲਓ, ਬਾਅਦ 'ਚ ਪੰਜ ਨਾ ਲਾਓ, ਠੀਕ ਹੈ, ਪੰਜ ਇੱਕੋ ਵਾਰੀ ਲਾਓ, ਤਿੰਨ ਤਿੰਨ ਟੱਕ ਲਾਈ ਜਾਓ, ਇੱਕ ਦਿਨ ਛੱਡ ਕੇ ਤਿੰਨ ਕੁ ਵਾਰੀ ਟੀਕਾ ਲਾਓ ਬਸ, ਲੋੜ ਜ਼ਿਆਦਾ ਨਹੀਂ ਲੋੜ ਹੈਗੀ ਹੈ ਨਾ ਵੀ ਜ਼ਿਆਦਾ ਲਾਈ ਜਾਣਾ। ਤੇ ਤੇਜ਼ ਹੀ ਹੁੰਦਾ ਬਾਈ, ਜਦੋਂ ਆਪਾਂ ਟੀਕਾ ਲਾਉਂਦੇ ਵੀ ਆ ਤੇ ਦੇਖ ਲਿਓ ਕਬੂਤਰ ਗਲਿਚਦੇ ਵੀ ਆ, ਉਹ ਟੀਕਾ ਤੇਜ਼ ਹੁੰਦਾ, ਉਹ ਅੰਦਰ ਸਿੱਧਾ ਹੀ ਪੋਟੇ ਪੂਟੇ 'ਚ ਸਾਰੇ ਹੀ ਫਿਰਦਾ ਜਾ ਕੇ, ਲਾਉਂਦਿਆਂ ਸਾਰ ਹੀ ਉਹਦੇ ਜਿਸਮ 'ਚ ਫਿਰਦਾ ਜਾ ਕੇ ਉਹ। ਤੇ ਬਾਕੀ ਬਾਈਆਂ ਦੇ ਹੋਰਾਂ ਦੇ ਵੀ ਕਈਆਂ ਦੇ ਕਮੈਂਟ ਆਏ ਸੀ ਹੈ ਨਾ ਕਿ ਬਾਈ ਆ ਜਿਹੜਾ ਆਪਾਂ ਮਤਲਬ ਦਾਣਾ ਜੇ ਚੇਂਜ ਕਰ ਦਈਏ ਕਿੱਦਾਂ। ਬਾਈ ਮੈਂ ਉਹ ਪਹਿਲਾਂ ਤਾਂ ਸਮਝਾ ਚੁੱਕਿਆ ਹੈ ਨਾ ਵੀ ਦਾਣਾ ਬਾਈ ਚੇਂਜ ਹੌਲੀ ਹੌਲੀ ਕਰਨਾ, ਇੱਕ ਯਕਦਮ ਨਹੀਂ ਹੈ ਨਾ। ਉਹ ਤੁਸੀਂ ਬਾਕੀ ਵੀਡੀਓ ਦੇਖ ਹੀ ਲੈਣੀ ਆ ਤੇ ਦੇਖੀ ਹੋਊਗੀ ਵੀ ਹੈ ਨਾ। ਤੇ ਉਹ ਬਾਈ ਹੌਲੀ ਹੌਲੀ ਜੇ ਦਾਣਾ ਸ਼ੁਰੂ ਕਰੂੰਗੇ ਤੇ ਉਹਦੇ ਨਾਲ ਕਬੂਤਰ ਬਾਈ ਸੈੱਟ ਹੋ ਜਾਂਦੇ। ਜੇ ਦਾਣਾ ਆਪਾਂ ਇੱਕ ਯਕਦਮ ਵਧਾ ਦਈਏ ਤਾਂ ਵੀ ਕਬੂਤਰ ਮਾੜੇ ਹੋ ਜਾਂਦੇ ਆ, ਬਿਮਾਰ ਹੋ ਜਾਂਦੇ ਹੈ ਨਾ। ਜੇ ਆਪਾਂ ਇੱਕ ਯਕਦਮ ਘਟਾ ਦਈਏ ਤੇ ਕਬੂਤਰ ਤਾਂ ਵੀ ਮਾੜੇ ਹੋ ਜਾਂਦੇ, ਬਿਮਾਰ ਹੋ ਜਾਂਦੇ, ਠੀਕ ਆ। ਬਾਕੀ ਬਾਈ ਇਹ ਬਿਮਾਰੀਆਂ ਬਮੂਰੀਆਂ ਆਉਂਦੀਆਂ ਰਹਿੰਦੀਆਂ ਹੁੰਦੀਆਂ, ਐਡਾ ਕੋਈ ਸੀਨ ਨਹੀਂ ਹੈਗਾ ਇਹਨਾਂ ਨੂੰ, ਬਸ ਬੰਦੇ ਕੋਲ ਦਵਾਈ ਦਵੂਈ ਮੈਡੀਸਨ ਤੁਹਾਨੂੰ ਪਤਾ ਹੋਵੇ ਯਾਰ ਕਿਹੜੀ ਪ੍ਰੋਬਲਮ ਆ। ਬੁਖਾਰ ਬਖੂਰ ਦਾ ਧਿਆਨ ਰੱਖਿਆ ਕਰੋ ਜ਼ਿਆਦਾ, ਜਦੋਂ ਹੀ ਬੁਖਾਰ ਚੜ੍ਹਦਾ ਨਾ ਕਬੂਤਰ ਸਹੀ ਮਾਇਨੇ 'ਚ ਤਾਂ ਉਦੋਂ ਹੀ ਬਿਮਾਰ ਹੁੰਦਾ। ਜਦੋਂ ਆਪਾਂ ਡਾਈਆਂ 'ਚ ਵੀ ਪਾਉਂਦੇ ਆ ਬਾਈ, ਡਾਈਆਂ ਜਦੋਂ ਆਪਾਂ ਕਬੂਤਰ ਕੱਢ ਲਿਆ ਉਦੋਂ ਵੀ ਬਾਈ ਇੱਕ ਵਾਰੀ ਤਾਂ ਕਬੂਤਰ ਜਦੋਂ ਆਪਾਂ ਆਪਾਂ ਹੀ ਲਾ ਲਓ ਇੱਕ ਵਾਰੀ ਭੱਜ ਲਈਏ ਜਾਂ ਵੇਟ ਵੂਟ ਕਰਦੇ ਆ, ਜਿਮ ਜੁਮ ਲਾਉਂਦੇ ਆ ਨਾ, ਤਾਂ ਇੱਕ ਵਾਰੀ ਤਾਂ ਸਰੀਰ ਜਿੱਦਾਂ ਖੱਲੀਆਂ ਖੁੱਲੀਆਂ ਪੈਂਦੀਆਂ, ਕਈ ਵੇਲੇ ਬੁਖਾਰ ਵੀ ਚੜ੍ਹ ਜਾਂਦਾ ਹੈ ਨਾ।
ਇੱਦਾਂ ਹੀ ਬਾਈ Kabutar ਵੀ ਇਹਨਾਂ ਦੇ ਵੀ ਮਸਲ ਮੁਸਲ ਬਣਦੇ, ਖੱਲੀਆਂ ਪੈਂਦੀਆਂ। ਅਤੇ ਉਹ ਮੈਂ ਪਾਣੀ ਪੂਣੀ ਸਾਰੇ ਦੱਸੇ ਹੋਏ ਆ, ਗਰਮ ਕਿੱਦਾਂ ਕਰਨਾ, ਕਿੱਦਾਂ ਕੁੰਦੇ, ਜਦੋਂ ਆਪਾਂ ਬੱਚਾ ਪਹਿਲੀ ਵਾਰੀ ਜ਼ੋਰ ਲਾ ਕੇ ਉਹਨੂੰ ਕੀ ਦੇਣਾ, ਕਿੱਦਾਂ ਗੁੜ ਵੀ ਦੱਸਿਆ ਹੋਇਆ ਹੈ ਨਾ, ਉਹ ਗੁੜ ਹੀ ਦੇਈ ਜਾਓ, Kabutar ਬਿਮਾਰ ਨਹੀਂ ਹੁੰਦੇ। ਬਾਕੀ ਬਾਈ ਜਦੋਂ ਡਾਈਆਂ 'ਚ ਹੁੰਦਾ Kabutar ਸ਼ੁਰੂ ਕਰੀਦਾ, ਉਹਨੂੰ ਕਿਤੇ ਨਾ ਕਿਤੇ ਟੈਰਾਮਾਈਸਿਨ ਦਾ ਪਾਊਡਰ ਦੇ ਦਿਆ ਕਰੋ, ਜਿਹੜਾ ਟੈਰਾ ਟੈਟਰਾਸਾਈਕਲਿਨ ਨਾਂ ਦੇ ਕਰਕੇ ਹੁੰਦਾ ਨਾ, ਚੁਟਕੀ ਖੰਡ ਇੱਦਾਂ ਦੇ ਦਿੱਤੀ, ਦੋ ਤਿੰਨ ਵਾਰੀ ਦੇ ਲਓ ਹੈ ਨਾ, ਜਦੋਂ Kabutar ਨਵਾਂ ਡਾਰਿਆਂ 'ਚ ਪਾਇਆ, ਫੇਰ ਵੀ Kabutar ਬਿਮਾਰ ਨਹੀਂ ਹੁੰਦਾ। ਅਤੇ ਜਾਂ ਪਾਵਰ ਜਲ ਦੀਆਂ ਦੋ ਕੁ ਬੂੰਦਾਂ ਦੇ ਦਿਆ ਕਰੋ ਉੱਡ ਕੇ ਆਏ ਨੂੰ ਨਾ, ਜਦੋਂ ਉੱਡ ਕੇ ਆਇਆ ਦੋ ਕੁ ਬੂੰਦਾਂ ਪਾਵਰ ਜਲ ਦੀਆਂ ਦੇ ਦਿਓ, ਦਸ ਮਿੰਟ ਪੰਦਰਾਂ ਮਿੰਟ ਰੋਕ ਕੇ। ਅਤੇ ਉਹ ਵੀ ਕਿਤੇ ਕਿਤੇ, ਮੈਂ ਇਹ ਨਹੀਂ ਵੀ ਜਿੱਦਾਂ ਲਗਾਤਾਰ ਹੀ ਦੇਈ ਜਾਣਾ, ਮਤਲਬ ਜਿੱਦਾਂ ਤਿੰਨ ਚਾਰ ਦਿਨ ਬਸ, ਜੇ ਤਿੰਨ ਕੜਾਰਾਂ ਚਾਰ ਕਰਾਈਆਂ ਨਾ ਲਗਾਤਾਰ, ਉਦੋਂ ਕੋ ਦਿਓ, ਉਦੋਂ Kabutar ਬਿਮਾਰ ਹੁੰਦਾ ਹੁੰਦਾ। ਉਦੋਂ ਬਾਅਦ ਫਿਰ Kabutar ਆਪਦੀ ਚਾਲੇ ਪੈ ਜਾਂਦਾ ਅਤੇ ਬੱਤਰ 'ਚ ਆ ਜਾਂਦਾ ਨਾ, ਫਿਰ ਸੈੱਟ ਹੀ ਰਹਿੰਦਾ Kabutar, ਫਿਰ ਨਹੀਂ ਕੁਛ ਵੀ ਹੁੰਦਾ। ਅਤੇ ਬਾਈਆਂ ਨੇ ਹੋਰ ਕਹਿੰਦੇ ਕਿ ਜੋੜਾ ਲੈਣ, ਬਾਈ ਹਜੇ ਰੁਕੋ, ਦਸ ਕੁ ਦਿਨ ਰੁਕ ਲਓ, ਜੋੜੇ ਤੁਹਾਡੇ ਪਏ ਆ, ਠੀਕ ਆ, ਉਹ ਮੈਂ ਦਊਂਗਾ ਜੋੜੇ, ਠੀਕ ਆ। ਅਤੇ ਕਿਉਂਕਿ ਬਾਈ ਹਜੇ ਪ੍ਰੋਬਲਮ ਸੀਗੀ ਹੈ ਨਾ Kabutar, ਉੱਦਾਂ ਹਜੇ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਚਾਈ ਆ ਹੁਣ ਵੀ ਪੰਜ ਸੱਤ ਦਿਨ ਹੋ ਗਏ ਆ, ਪਰ ਫੇਰ ਵੀ ਬਾਈ ਹਜੇ ਦਸ ਕੁ ਦਿਨ ਹੋਰ ਦੇਖ ਲਈਏ, ਕਿਉਂਕਿ ਕਿਸੇ ਹੋਰ ਦੇ ਖੁੱਡੇ 'ਤੇ ਜਾ ਕੇ ਨਾ ਨੁਕਸਾਨ ਹੋ ਜਾਵੇ, ਠੀਕ ਆ। ਦਸ ਪੰਦਰਾਂ ਦਿਨ ਕੱਢ ਲਓ, ਫਿਰ ਆਪਣੇ ਜੋੜੇ ਤੁਸੀਂ ਲੈ ਜਿਓ ਆ ਕੇ, ਠੀਕ ਆ। ਅਤੇ ਆਇਓ ਬਾਬੇ ਹੁਣ ਕਣਕ ਧੋਈਏ ਦੁਬਾਰਾ, ਫਿਰ ਉਹੀ ਰੂਟੀਨ, ਠੀਕ ਹੈ, ਜਿਹੜੀ ਕਰਦੇ ਹੀ ਹੁੰਦੇ ਆ ਡੇਲੀ। ਅਤੇ ਕਣਕ ਕੁਣਕ ਧੋਂਦੇ ਆ। ਅੱਜ Kabutar ਉਡਾਉਣੇ ਸੀ, ਫਿਰ ਬੱਦਲ ਜਿਹਾ ਫੇਰ ਟੱਕੀਆਂ ਜਿਹੀਆਂ ਤਾਂ ਨੂੰ ਬਣਾਈਆਂ ਹੈ ਨਾ, ਅਤੇ Kabutar ਫੇਰ ਨਹੀਂ ਉਡਾਏ ਮੈਂ ਅੱਜ, ਮੈਂ ਡਰਦੇ ਨੇ ਮੈਂ Kabutar ਉੱਚੇ ਖੜ੍ਹ ਜਾਂਦੇ ਜਾ ਕੇ। ਅਤੇ ਹੁਣ ਉਹਦਾ ਵੀ ਫਾਇਦਾ ਨਹੀਂ ਬਾਈ, ਬਾਜੀ ਤਾਂ ਕੋਈ ਛੱਡਣੀ ਨਹੀਂ, ਨਾ ਹੀ ਬਾਜੀ ਹੁਣ ਕੋਈ ਹੋਣੀ ਆ, ਜੇ ਹੋ ਵੀ ਗਈ ਤਾਂ ਬਾਈ ਇੰਨੀ ਜਲਦੀ ਤਿਆਰ ਵੀ ਨਹੀਂ ਹੋਣਾ। ਹੁਣ ਆਪਾਂ ਅਗਲੇ ਸਾਲ ਹੀ ਕੱਢਾਂਗੇ Kabutar ਜਿਹੜੇ ਵੀ ਕੱਢਣੇ ਆ, ਠੀਕ ਆ। ਅਤੇ ਆਜੋ ਬਾਬਿਓ, ਤੁਹਾਨੂੰ ਇੱਕ ਝਲਕ ਮਰਵਾ ਦਈਏ ਆਪਣੇ ਕਬੂਤਰਾਂ ਕਬੂਤਰਾਂ 'ਤੇ, ਅਤੇ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆ ਬਾਅਦ।
ਲਓ ਵੀ ਬਾਬਿਓ, ਆ ਗਏ ਕਬੂਤਰਾਂ ਦੇ ਕੋਲ ਰਲਾਵਿਆਂ ਦੇ, ਤੇ ਕਰੋ ਸ਼ੌਂਕ। ਕਈ ਬਾਈ ਕਹਿੰਦੇ ਹੁੰਦੇ ਬਾਈ ਹਰੇਕ ਵੀਡੀਓ ਤੇ Kabutar ਜ਼ਰੂਰ ਦਿਖਾਇਆ ਕਰੋ, ਤੇ ਆਪਾਂ ਬਾਈ ਦਿਖਾਉਂਦੇ ਹੀ ਆ ਹਨਾ। ਇਹਨਾਂ ਵੀ ਥੋੜਾ ਥੋੜਾ ਸ਼ੌਂਕ ਕਰਾ ਲਈਦਾ, ਤੇ ਬਾਕੀ ਗੱਲਾਂ ਬਾਤਾਂ ਵੀ ਤੁਹਾਡੇ ਨਾਲ ਕਰਨੀਆਂ ਜ਼ਰੂਰੀ ਹੁੰਦੀਆਂ, ਜਿਹੜੇ ਕਮੈਂਟਾਂ ਦੇ ਜਵਾਬ ਆ ਉਹ ਵੀ ਦੇਣੇ ਹੁੰਦੇ ਆ, ਠੀਕ ਆ। ਤੇ ਕਰ ਲਓ ਚੈੱਕ ਤੁਸੀਂ Kabutar, ਠੀਕ ਆ। ਤੇ ਆ ਚੀਨਾ ਚੂਨਾ ਜੇ ਇਹ ਅਗਲੇ ਸਾਲ ਹੀ ਬਾਜ਼ੀਆਂ ਛੱਡਾਂਗੇ ਆਪਾਂ। ਚੀਨਾ ਹੋ ਗਿਆ, ਮੋਟੂ ਹੋ ਗਿਆ, ਠੀਕ ਆ। ਮੋਟੂ ਦੇ ਉੱਪਰ ਵੀ ਭਰਾ ਇੱਕ ਬੈਠਾ ਆ, ਇੱਕ ਭੈਣ ਬੈਠੀ ਆ ਉਹਦੀ, ਉਹ ਵੀ ਆ ਡੱਬਾ ਡੁੱਬਾ ਵੀ ਦੇਖਾਂਗੇ ਅਗਲੇ ਸਾਲ ਹੀ ਹੁਣ ਛੱਡਾਂਗੇ। ਤੇ ਇਹਨਾਂ ਦਾ ਵੇਚਣ ਵੂਚਣ ਵਾਲਾ ਸੀਨ ਹੁਣ ਕੈਂਸਲ ਕਰਤਾ ਆਪਾਂ, ਹੁਣ ਇਹਨਾਂ ਨੂੰ ਅਗਲੇ ਸਾਲ ਛੱਡਾਂਗੇ ਬਾਜ਼ੀਆਂ। ਉਹ ਚੀਨਾ ਹੋ ਗਿਆ, ਮੋਟੂ ਹੋ ਗਿਆ, ਆਹ ਚੀਨਾ ਹੋ ਗਿਆ, ਇਹ ਅਗਲੇ ਸਾਲ ਉਡਾਵਾਂਗੇ ਆਪਾਂ।
ਤੇ ਬਾਕੀ ਠੀਕ ਆ ਬਾਬੇ, ਫਿਰ ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਇਹ ਆ ਬਾਈ, ਹੁਣ ਅਗਲੇ ਵਲੋਗ ਦੀ ਸਟਾਰਟਿੰਗ ਕਰ ਲਈਏ ਹੈ ਨਾ, ਤੇ ਐਡਵਾਂਸ ਹੀ ਬਣਾ ਲਈਏ, ਫਿਰ ਕਈ ਵਾਰ ਨਾ ਬਣਦਾ ਨਹੀਂ। ਹੁਣ ਆਪਾਂ ਇੱਕ ਦਿਨ 'ਚ ਵੀ ਦੋ ਵਲੋਗ ਬਣਾਇਆ ਕਰਾਂਗੇ, ਕੋਈ ਚੱਕਰ ਨਹੀਂ, ਹੌਲੀ ਹੌਲੀ ਦੋ ਵਲੋਗ ਪਾਇਆ ਕਰਾਂਗੇ, ਇੱਕ ਸਵੇਰ ਨੂੰ ਤੇ ਇੱਕ ਸ਼ਾਮ ਨੂੰ। ਤੇ ਠੀਕ ਆ ਬਾਬਿਓ, ਮਿਲਦੇ ਆ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ।